ਖਬਰ ਗੁਰਾਇਆਂ ਦੇ ਨੇੜਲੇ ਪਿੰਡ ਗੁਹਾਵਰ ਤੋਂ ਹੈ, ਜਿੱਥੇ ਕਿ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸਵੇਰ ਸਮੇਂ ਸੜਕ ਤੇ ਸਾਈਡ ਤੇ ਖੜੇ ਇੱਕ ਗੈਸ ਸਿਲੰਡਰਾਂ ਨਾਲ ਭਰੇ ਟਰੱਕ ਨੂੰ ਪਿੱਛੋਂ ਆ ਰਹੇ ਬਜਰੀ ਨਾਲ ਭਰੇ ਟਿੱਪਰ ਨੇ ਬੁਰੀ ਤਰ੍ਹਾਂ ਨਾਲ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਟਿੱਪਰ ਵੱਲੋਂ ਸਿਲੰਡਰਾਂ ਨਾਲ ਭਰੇ ਟਰੱਕ ਨੂੰ ਟੱਕਰ ਮਾਰਨ ਤੋਂ ਬਾਅਦ ਟਰੱਕ ਪੁਲ ਤੋਂ ਹੇਠਾਂ ਸੁੱਟ ਦਿੱਤਾ। ਇੱਥੇ ਦੱਸ ਦਈਏ ਕਿ ਸਿਲੰਡਰ ਨਾਲ ਭਰੇ ਟਰੱਕ ਵਿੱਚ ਲਗਭਗ ਤਿੰਨ ਸੌ ਪੰਜਾਹ ਸਿਲੰਡਰ ਸਨ। ਅਗਰ ਕਿਸੇ ਇੱਕ ਵੀ ਗੈਸ ਸਿਲੰਡਰ ਨੂੰ ਅੱਗ ਲੱਗ ਜਾਂਦੀ ਤਾਂ ਸੋਚੋ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਸੀ, ਪਰ ਰਾਹਤ ਦੀ ਗੱਲ ਰਹੀ ਕਿ ਇਸ ਤਰ੍ਹਾਂ ਦੀ ਘਟਨਾ ਫਿਲਹਾਲ ਟਲ ਗਈ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਇਸ ਹਾਦਸੇ ਦੌਰਾਨ ਬਹੁਤ ਵੱਡਾ ਬਚਾਅ ਹੋ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਤੇ ਤੈਨਾਤ ਹਾਂ। ਸਾਨੂੰ ਸਾਢੇ ਛੇ ਵਜੇ ਕੰਟਰੋਲ ਰੂਮ ਜਲੰਧਰ ਤੋਂ ਫੋਨ ਆਇਆ ਸੀ ਕਿ ਇੱਕ ਕੈਂਟਰ ਜਿਹੜਾ ਉਹ ਗੁਰਾਇਆ ਨੇੜੇ ਸਤਸੰਗ ਘਰ ਪਲਟ ਗਿਆ। ਅਸੀਂ ਜਦ ਮੌਕੇ 'ਤੇ ਜਾ ਕੇ ਦੇਖਿਆ ਤੇ ਕੈਂਟਰ ਪਲਟਿਆ ਹੋਇਆ ਸੀ। ਇਹ ਕੈਂਟਰ ਦੇ ਪਲਟਣ ਦਾ ਕਾਰਨ ਇਹ ਹੋਇਆ ਵੀ ਪਿੱਛੋਂ ਆ ਰਿਹਾ ਇੱਕ ਟਿੱਪਰ, ਜੋ ਕਿ ਬਜਰੀ ਦਾ ਲੱਦਿਆ ਹੋਇਆ ਸੀ, ਪਠਾਨਕੋਟ ਤੋਂ ਲੁਧਿਆਣਾ ਜਾ ਰਿਹਾ ਸੀ ਤੇ ਜਿਹੜਾ ਕੈਂਟਰ ਆ ਗੈਸ ਵਾਲਾ ਸਿਲੰਡਰਾਂ ਦਾ ਭਰਿਆ ਹੋਇਆ, ਇਹ ਵੀ ਲ- ਹੁਸ਼ਿਆਰਪੁਰ ਤੋਂ ਲੁਧਿਆਣਾ ਜਾ ਰਿਹਾ ਸੀ, ਜਿਹਦੇ ਵਿੱਚ ਕੈਂਟਰ ਡਰਾਈਵਰ ਨੂੰ ਸੱਟਾਂ ਲੱਗੀਆਂ। ਉਹਨੂੰ ਮੌਕੇ ਤੋਂ ਅਸੀਂ ਆਪਣੀ ਸਰਕਾਰੀ ਗੱਡੀ ਦੇ ਵਿੱਚ ਬੜਾ ਪਿੰਡ ਹਸਪੀਟਲ ਸਰਕਾਰੀ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉਹਦੇ ਮਾਲਕਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਮੌਕੇ ਤੇ ਪਹੁੰਚੇ। ਈਆਰਬੀ ਗੁਰਾਇਆਂ ਵਾਲੀ ਇੱਕ ਸੌ ਬਾਰਾਂ ਗੱਡੀ ਜਿਹੜੀ ਆ, ਉਹ ਵੀ ਮੌਕੇ ਤੇ ਪਹੁੰਚ ਤਫਤੀਸ਼ ਜਾਰੀ।
ਉਧਰ ਟਰੱਕ ਦੇ ਚਾਲਕ ਗੁਰਦਿਆਲ ਸਿੰਘ ਨੇ ਦੱਸਿਆ ਕਿ ਉਹ ਟਰੱਕ ਨੂੰ ਸੜਕ ਕਿਨਾਰੇ ਲਗਾ ਕੇ ਟਾਇਰ ਦੀ ਜਾਂਚ ਕਰ ਰਿਹਾ ਸੀ ਤਾਂ ਪਿੱਛੋਂ ਆ ਰਹੇ ਬਜਰੀ ਨਾਲ ਭਰੇ ਟਿੱਪਰ ਨੇ ਉਸ ਦੇ ਟਰੱਕ ਨੂੰ ਟੱਕਰ ਮਾਰ ਦਿੱਤੀ।
ਹਾਂਜੀ, ਮੈਂ ਵੀ ਅ, ਮਾਲਕ ਗੈਸ ਏਜੰਸੀ। ਅ, ਅੱਜ ਸਾਡੀ ਗੱਡੀ ਦਾ ਗੁਰਾਇਆਂ ਦੇ ਕੋਲ ਐਕਸੀਡੈਂਟ ਹੋ ਗਿਆ ਤੇ ਅ, ਪੁਲਿਸ ਰਿਸਪੌਂਸ ਇੱਕ ਕਾਲ ਤੇ ਹੀ ਪੰਜ ਮਿੰਟ, ਵਿਦਇਨ ਪੰਜ ਮਿੰਟ ਪੁਲਿਸ ਇੱਥੇ ਪਹੁੰਚ ਗਈ ਔਰ ਬੜੀ ਚੰਗੀ ਤਰ੍ਹਾਂ ਖਿਆਲ ਰੱਖਿਆ। ਡਰਾਈਵਰ ਨੂੰ ਵਿਚਾਰਾ ਜਿਹੜਾ ਜ਼ਖਮੀ ਹੈ, ਇਹਨੂੰ ਹਸਪੀਟਲ ਲੈ ਕੇ ਜਾ ਰਹੇ ਨੇ ਤੇ ਮੈਂ ਧੰਨਵਾਦੀ ਹਾਂ ਪੰਜਾਬ ਪੁਲਿਸ ਦਾ ਔਰ ਸਰਕਾਰ ਦਾ, ਜਿਨ੍ਹਾਂ ਨੇ ਕਿ ਇਹ ਟੀਮ ਬਣਾਈ ਔਰ ਚੰਗਾ ਰਿਸਪੌਂਸ ਦਿੱਤਾ। ਸ਼ੁਕਰੀਆ।
ਹਾਦਸੇ ਵਿੱਚ ਜਿੱਥੇ ਦੋਵੇਂ ਗੱਡੀਆਂ ਨੁਕਸਾਨੀਆਂ ਗਈਆਂ, ਉੱਥੇ ਹੀ ਟਿੱਪਰ ਦੇ ਚਾਲਕ ਸਾਹਿਲ ਨੇ ਦੱਸਿਆ ਕਿ ਰੋਡ ਤੇ ਟਰੈਕਟਰ ਆ ਜਾਣ ਕਾਰਨ ਉਸ ਦਾ ਟਿੱਪਰ ਬੇਕਾਬੂ ਹੋ ਗਿਆ ਤੇ ਸਿੱਧਾ ਖੜੇ ਟਰੱਕ ਨਾਲ ਜਾ ਟਕਰਾਇਆ।
ਹਾਂਜੀ ਭਾਈ, ਕੀ ਤੁਹਾਡਾ ਨਾਮ ਆ?
ਸਾਹਿਲ ਕੁਮਾਰ।
ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ?
ਪਠਾਨਕੋਟ ਤੋਂ ਬਜਰੀ ਲੈ ਕੇ ਆਉਂਦੇ ਸੀ ਤੇ ਲੁਧਿਆਣੇ ਚੱਲੇ ਸੀ।
ਕਿੱਥੋਂ ਆ ਰਹੇ ਸੀ?
ਪਠਾਨਕੋਟ ਤੋਂ।
ਚੱਲੇ ਕਿੱਥੇ ਸੀ?
ਲੁਧਿਆਣੇ।
ਕੀ ਸੀਗਾ ਟਿੱਪਰ 'ਚ?
ਬਜਰੀ ਭਰੀ।
ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਕੋਈ ਟਿੱਪਰ, ਉਹ ਸਿਲੰਡਰ ਵਾਲੀ ਗੱਡੀ ਖੜੀ ਸੀ ਉੱਥੇ।
ਅੱਛਾ ਜੀ।
ਮੈਂ ਮਗਰੋਂ ਆਉਂਦੇ ਸੀ, ਮੇਰੀ ਸਟੀਅਰਿੰਗ ਰਾਡ ਫਰੀ ਹੋਈ ਤੇ ਨਾਲ ਟਰੱਕ ਦੇ ਵਿੱਚ।
ਲੱਗਣ ਤੋਂ ਬਚਾਇਆ?
ਹਾਂਜੀ ਹਾਂਜੀ।